ਮੇਰੇ ਵੀਰ ਜਿਹੜੇ XUV ਦੀ ਡਿਮਾਂਡ ਕਰਦੇ ਸੀ, ਜੋ XUV 300 ਲੈ ਕੇ ਆ ਗਏ ਮੇਰੇ ਵੀਰਾਂ ਲਈ। ਔਰ ਕਲਰ ਚੈੱਕ ਕਰੋ, PB 90 ਲੱਗਾ ਨੰਬਰ ਔਰ ਬਹੁਤ ਹੀ ਪਿਆਰਾ ਕਲਰ ਹੈ ਜੀ। 21 ਮਾਡਲ, ਮੈਨੂਅਲ ਦੇ ਵਿੱਚ ਕਾਰ, ਡੀਜ਼ਲ ਵਰਜ਼ਨ ਦੇ ਵਿੱਚ, W8 ਵਾਲਾ ਵੇਰੀਐਂਟ ਆ। ਕਾਰ ਚੱਲੀ ਸਿਰਫ 27। VENUE ਲਓ ਜੀ, ਜਿਹੜੇ ਮੇਰੇ ਵੀਰ ਬਲੈਕ ਕਲਰ ਦੀ VENUE ਦੀ ਡਿਮਾਂਡ ਕਰਦੇ ਸੀ, ਸੋ PB 07 Hoshiarpur ਦਾ ਲੱਗਾ ਨੰਬਰ ਔਰ ਮਾਡਲ ਆ ਗਿਆ ਜੀ 23, 23 ਮਾਡਲ, MTS ਵਾਲਾ ਵੇਰੀਐਂਟ, ਕਾਰ ਚੱਲੀ ਹੈ ਜੀ। SWIFT ਵੀ ਆਪਣੇ ਕੋਲ ਆ ਗਈ ਹੈ ਜੀ ਇੱਕ 20 ਮਾਡਲ, 20 ਮਾਡਲ ਆ ਗਈ ਹੈ ਜੀ। PB 65 Mohali ਦਾ ਨੰਬਰ, ਨਾਲ ਅਲੋਏ ਟਾਇਰ ਲੱਗੇ ਐਕਸਟਰਾ, ਬਹੁਤ ਹੀ ਸੋਹਣੀ। 20 ਮਾਡਲ, ਚੱਲੀ ਸਿਰਫ 31,000, 31,000 ਏਜੰਸੀ ਰਿਕਾਰਡ ਨਾਲ ਚੱਲੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਹੈ ਜੀ। ਔਰ 300 ਫਿਰ ਆਟੋਮੈਟਿਕ ਦੇ ਵਿੱਚ, ਜਿਹੜੇ ਮੇਰੇ ਵੀਰ ਡਿਮਾਂਡ ਕਰਦੇ ਸੀ, ਆਟੋਮੈਟਿਕ ਵਿੱਚ ਲੈ ਕੇ ਆ ਗਏ XUV 300। ਸੋ 23 ਮਾਡਲ ਆ, ਕਾਰ ਸਿਰਫ ਚੱਲੀ ਹੋਈ ਹੈ ਜੀ 22,000 ਕਿਲੋਮੀਟਰ, ਡੀਜ਼ਲ ਵਰਜ਼ਨ ਦੇ ਵਿੱਚ ਕਾਰ ਹੈ ਜੀ। CRETA ਦੀ ਡਿਮਾਂਡ ਕਰਦੇ ਸੀ, ਆਪਣੇ ਕੋਲ SX optional ਲੈ ਕੇ ਆ ਗਏ ਡੀਜ਼ਲ ਵਰਜ਼ਨ ਦੇ ਵਿੱਚ ਔਰ ਆਟੋਮੈਟਿਕ ਦੇ ਵਿੱਚ ਕਾਰ ਹੈ ਜੀ। 21 ਮਾਡਲ, ਕਾਰ ਚੱਲੀ ਆ ਸਿਰਫ 50,000 ਕਿਲੋਮੀਟਰ, ਡੀਜ਼ਲ ਵਰਜ਼ਨ ਦੇ ਵਿੱਚ 21 ਮਾਡਲ ਹੈ ਜੀ। GRAND VITARA, ਲਓ ਜੀ, GRAND VITARA ਮੇਰੇ ਵੀਰਾਂ ਲਈ ਲੈ ਕੇ ਆ ਗਏ ਆ। ਸੋ ਇਹ ਆ ਗਿਆ ਜੀ 23 model, smart hybrid delta grand VITARA 23 model, PB 08 ਲੱਗਾ ਨੰਬਰ, ਜਲੰਧਰ ਏਰੀਏ ਦਾ ਔਰ ਬਹੁਤ ਹੀ ਸੋਹਣੀ ਕਾਰ ਆ, 23 ਮਾਡਲ ਹੈ, ਨਵੀਂ ਸ਼ੇਪ 'ਚ ਮੇਰੇ ਵੀਰਾਂ ਲਈ ਲੈ ਕੇ ਆ ਗਏ। PB 26 ਲੱਗਾ ਨੰਬਰ ਕਾਰ ਨੂੰ ਔਰ ਮਾਡਲ ਆ ਗਿਆ 23, SX model ਆ, ਸਨਰੂਫ ਵਾਲਾ, ਪੈਟਰੋਲ ਵਰਜ਼ਨ ਦੇ ਵਿੱਚ ਔਰ ਕਾਰ ਸਿਰਫ ਚੱਲੀ ਹੋਈ ਹੈ ਜੀ 4000 ਕਿਲੋਮੀਟਰ। ਚੈੱਕ ਕਰੋ ਗੱਡੀ ਦਾ ਅੰਦਰੋਂ ਇੰਟੀਰੀਅਰ। ਅੱਗੇ SWIFT ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ 11 ਮਾਡਲ, PB 65 ਲੱਗਾ ਨੰਬਰ, ਮੋਹਾਲੀ ਏਰੀਆ ਦਾ, 11 ਮਾਡਲ ਆ, ਕਾਰ ਚੱਲੀ ਹੋਈ ਹੈ ਜੀ 86,000 ਕਿਲੋਮੀਟਰ। ਔਰ ਜਿਹੜੇ ਮੇਰੇ ਵੀਰ SWIFT ਦੀ ਡਿਮਾਂਡ ਕਰਦੇ ਸੀ, ਲਓ ਜੀ, ਮੇਰੇ ਵੀਰਾਂ ਵਾਸਤੇ ਪੁਰਾਣੀ ਸ਼ੇਪ ਦੀ SWIFT ਲੈ ਕੇ ਆ ਗਏ, PB 08, petrol version ਦੇ ਵਿੱਚ ਕਾਰ ਆ ਔਰ ਮਾਡਲ ਆ ਗਿਆ 17, LXI optional variant ਆ ਜੀ, 17 ਮਾਡਲ। ਔਰ ਦੇਖੋ, ਬਹੁਤ ਹੀ ਸਾਫ਼ ਕਾਰ, ਸੀਟ। ਅੱਗੇ ਜਿਹੜੇ ਮੇਰੇ ਵੀਰ ਡਿਜ਼ਾਇਰ ਆਟੋਮੈਟਿਕ ਦੀ ਡਿਮਾਂਡ ਕਰਦੇ ਸੀ, ਸੋ ਡਿਜ਼ਾਇਰ ਲੈ ਕੇ ਆ ਗਏ ਜੀ VXI ਵਾਲਾ ਵੇਰੀਐਂਟ, ਆਟੋਮੈਟਿਕ ਦੇ ਵਿੱਚ, 19 ਮਾਡਲ ਔਰ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ। ਕਾਰ ਸਿਰਫ 11,000 ਕਿਲੋਮੀਟਰ। ਜਿਹੜੇ ਮੇਰੇ NRI ਵੀਰ ਭਰਾ ਬਾਹਰੋਂ ਵੀਡੀਓ ਨੂੰ ਦੇਖ ਰਹੇ ਆ, ਸੋ ਆਟੋਮੈਟਿਕ ਕਾਰਾਂ ਨੂੰ ਜ਼ਿਆਦਾ ਲਾਈਕ ਕਰਦੇ ਆ, ਮੇਰੇ ਵੀਰਾਂ ਵਾਸਤੇ ਲੈ ਕੇ ਆ ਗਏ ਆ ਜੀ 23 ਮਾਡਲ SWIFT ZXI 23। ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ i20 ਆਸਤਾ ਆਪਸ਼ਨਲ, 23 ਮਾਡਲ ਲੈ ਕੇ ਆ ਗਏ ਜੀ ਔਰ ਨਾਲ ਅਲੋਏ ਟਾਇਰ ਲੱਗੇ ਹੋਏ ਆ ਜੀ ਬਹੁਤ ਹੀ ਸੋਹਣੇ ਪਲਾਟੀ ਦੇ, ਪਲਾਟੀ ਦੇ ਅਲੋਏ ਟਾਇਰ ਲੱਗੇ ਐਕਸਟਰਾ। ਔਰ ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ ਫਰੋਂਕਸ ਆਟੋਮੈਟਿਕ, ਫਰੋਂਕਸ ਦੀ ਡਿਮਾਂਡ ਆਉਂਦੀ ਸੀ, 23 ਮਾਡਲ ਲੈ ਕੇ ਆ ਗਏ ਆ। ਕਾਰ ਸਿਰਫ ਚੱਲੀ ਹੋਈ ਹੈ ਜੀ 25,000 ਕਿਲੋਮੀਟਰ, ਫਸਟ ਓਨਰ ਦੀ, ਪੈਟਰੋਲ। ਅੱਗੇ ਆ ਗਈ ਹੈ ਜੀ BREEZA VDI optional, diesel version ਦੇ ਵਿੱਚ, 18 ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਲਈ ਜੀ। ਔਰ ਕਾਰ ਸਿਰਫ ਚੱਲੀ ਹੋਈ ਹੈ ਜੀ 24,000 ਕਿਲੋਮੀਟਰ, ਏਜੰਸੀ ਰਿਕਾਰਡ ਨਾਲ 24,000। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਸੋ ਮੈਂ ਤੁਹਾਡਾ ਆਪਣਾ Amritpal sooch ਭੰਡਾਰੀ ਕਾਰ ਬਾਜ਼ਾਰ ਤੋਂ ਜੀ, ਔਰ ਤੁਹਾਡਾ ਵੀਰ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਆ ਗਿਆ ਜੀ। ਔਰ ਭੰਡਾਰੀ ਕਾਰ ਬਾਜ਼ਾਰ ਵਿੱਚ ਜਿਹੜਾ ਵੀ ਨਵਾਂ ਸਟਾਕ ਆਇਆ ਔਰ ਫੁੱਲ ਇਸ ਬਲੌਗ ਦੇ ਵਿੱਚ ਦਿਖਾਵਾਂਗੇ। ਔਰ ਮੇਰੇ ਵੀਰ ਭਰਾ ਜਿੱਥੋਂ ਜਿੱਥੋਂ ਸਾਡੀ ਵੀਡੀਓ ਵਾਚ ਕਰ ਰਹੇ ਆ, ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਾਈਕ ਟਾਰਗੇਟ ਹੈਗਾ ਜੀ ਇਸ ਵਾਰ 200 ਲਾਈਕ ਦਾ। 200 ਲਾਈਕ ਕਰੋ ਮੇਰੇ ਵੀਰ ਭਰਾ ਵੀਡੀਓ ਤੇ। ਜਿਹੜਾ ਵੀ ਦੇਖਦਾ, ਤੁਸੀਂ ਵੀਡੀਓ ਜ਼ਰੂਰ ਦੇਖਦੇ ਆ ਪਰ ਲਾਈਕ ਨਹੀਂ ਕਰਦੇ ਜੀ। ਔਰ ਚੈਨਲ ਤੇ ਜੇ ਕੋਈ ਨਵਾਂ ਆ ਮੇਰਾ ਵੀਰ, ਜਿੱਥੋਂ ਵੀ ਆਪਣੇ ਨਾਲ ਜੁੜਿਆ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਤੇ ਡੇਲੀ ਇੱਕ ਵੀਡੀਓ ਅਪਡੇਟ ਹੁੰਦੀ ਜਿਹੜਾ ਵੀ ਭੰਡਾਰੀ ਕਾਰ ਬਾਜ਼ਾਰ ਵਿੱਚ ਨਵਾਂ ਸਟਾਕ ਆਉਂਦਾ। ਜਿਹੜੇ ਮੇਰੇ ਵੀਰ ਭਰਾ ਦੂਰੋਂ ਦੂਰੋਂ ਸਾਡੀ ਵੀਡੀਓ ਦੇਖਦੇ ਆ, ਵੀਡੀਓ ਦੇਖ ਕੇ ਆਉਂਦੇ ਆ, ਕਾਰਾਂ ਵੀ ਲੈ ਕੇ ਜਾਂਦੇ ਔਰ ਬੜਾ ਪਿਆਰ ਸਤਿਕਾਰ ਬਖਸ਼ਦੇ ਆ ਜੀ। ਸੋ ਕਰਦੇ ਆ ਵੀਡੀਓ ਦੀ ਸ਼ੁਰੂਆਤ ਜੀ। ਮੇਰੇ ਵੀਰ ਜਿਹੜੇ XUV ਦੀ ਡਿਮਾਂਡ ਕਰਦੇ ਸੀ, ਜੋ XUV 300 ਲੈ ਕੇ ਆ ਗਏ ਮੇਰੇ ਵੀਰਾਂ ਲਈ। ਔਰ ਕਲਰ ਚੈੱਕ ਕਰੋ, PB 90 ਲੱਗਾ ਨੰਬਰ ਔਰ ਬਹੁਤ ਹੀ ਪਿਆਰਾ ਕਲਰ ਹੈ ਜੀ। 21 ਮਾਡਲ, ਮੈਨੂਅਲ ਦੇ ਵਿੱਚ ਕਾਰ, ਡੀਜ਼ਲ ਵਰਜ਼ਨ ਦੇ ਵਿੱਚ, W8 ਵਾਲਾ ਵੇਰੀਐਂਟ ਆ। ਕਾਰ ਚੱਲੀ ਸਿਰਫ 27,000 ਕਿਲੋਮੀਟਰ। ਔਰ ਚੈੱਕ ਕਰ ਸਕਦੇ ਹੋ ਗੱਡੀ ਦਾ ਅੰਦਰੋਂ ਇੰਟੀਰੀਅਰ, ਸੀਟ ਕਵਰ ਲੱਗੇ ਹੋਏ, ਮੈਨੂਅਲ ਚ ਕਾਰ ਆ ਔਰ ਸਨਰੂਫ ਵਾਲਾ ਵੇਰੀਐਂਟ ਹੈ ਜੀ। XUV 300 diesel version ਦੇ ਵਿੱਚ ਔਰ ਕੰਪਨੀ ਰਿਕਾਰਡ ਨਾਲ ਸਿਰਫ 27,000 ਕਿਲੋਮੀਟਰ ਚੱਲੀ ਹੋਈ ਹੈ ਜੀ। ਔਰ ਪੂਰੀ ਗੱਡੀ ਬਿਲਕੁਲ ਸਾਫ਼, ਓਰੀਜਨਲ। ਬਾਕੀ ਚੈੱਕ ਕਰੋ, ਨੰਬਰ PB 90 4445 ਲੱਗਾ ਕਾਰ ਨੂੰ ਨੰਬਰ ਔਰ ਕਲਰ ਵੀ ਬੜਾ ਪਿਆਰਾ। ਫਸਟ ਓਨਰ ਦੀ ਕਾਰ ਆ ਜੀ, ਆਲ ਓਰੀਜਨਲ। ਔਰ ਰੇਟ ਦੇਖ ਸਕਦੇ ਹੋ ਜੀ, ਰੇਟ ਗੱਡੀ ਦਾ ਹੈਗਾ 9,45,000। ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ 9 ਲੱਖ ਔਰ 30,000 ਰੁਪਏ 'ਚ ਔਰ ਫੁੱਲ ਕਾਰ ਓਰੀਜਨਲ, ਫਸਟ ਓਨਰ ਦੀ ਕਾਰ, ਪਹਿਲੇ ਨਾਂ ਦੀ ਜੀ। ਸੋ ਅੱਗੇ ਆ ਗਈ ਹੈ ਜੀ VENUE. ਲਓ ਜੀ, ਜਿਹੜੇ ਮੇਰੇ ਵੀਰ ਬਲੈਕ ਕਲਰ ਦੀ VENUE ਦੀ ਡਿਮਾਂਡ ਕਰਦੇ ਸੀ, ਸੋ PB 07 Hoshiarpur ਦਾ ਲੱਗਾ ਨੰਬਰ ਔਰ ਮਾਡਲ ਆ ਗਿਆ ਜੀ 23, 23 ਮਾਡਲ, MTS ਵਾਲਾ ਵੇਰੀਐਂਟ। ਕਾਰ ਚੱਲੀ ਹੈ ਜੀ 44,000 ਕਿਲੋਮੀਟਰ। 23 ਮਾਡਲ, 44,000 ਕਿਲੋਮੀਟਰ ਚੱਲੀ, MTS ਵਾਲਾ ਵੇਰੀਐਂਟ। ਔਰ ਦੇਖ ਸਕਦੇ ਹੋ ਸੀਟ ਕਵਰ ਐਕਸਟਰਾ ਲੱਗੇ ਆ ਜੀ, ਬਹੁਤ ਹੀ ਪਿਆਰੇ ਸੀਟ ਕਵਰ, ਸਕਰੀਨ ਵਿੱਚ ਲੱਗੀ ਹੋਈ ਔਰ ਮੈਨੂਅਲ ਦੇ ਵਿੱਚ ਕਾਰ ਆ ਜੀ। ਔਰ ਏਜੰਸੀ ਰਿਕਾਰਡ ਨਾਲ 44,000 ਚੱਲੀ ਹੋਈ, ਦੇਖ ਸਕਦੇ ਹੋ ਮੀਟਰ ਰੀਡਿੰਗ ਜੀ। ਔਰ ਬਿਲਕੁਲ ਨੀਟ ਐਂਡ ਕਲੀਨ ਕਾਰ ਖੜੀ ਹੈ ਜੀ ਆਪਣੇ ਕੋਲ, ਸਾਫ਼ ਓਰੀਜਨਲ ਕਾਰ ਆ ਜੀ, ਬੰਪਰ ਟੂ ਬੰਪਰ ਫੁੱਲ। ਔਰ ਨੰਬਰ ਹੁਸ਼ਿਆਰਪੁਰ ਦਾ, PB 07 CD 6063 ਲੱਗਾ ਜੀ ਕਾਰ ਨੂੰ ਨੰਬਰ। ਨੰਬਰ ਵੀ ਵਧੀਆ 6063। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਹੋ ਜੀ 9 ਲੱਖ ਕਾਰ ਦੀ ਪ੍ਰਾਈਸ ਆ। ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ 8 ਲੱਖ ਔਰ 80,000 ਰੁਪਏ 'ਚ ਔਰ ਆਲ ਓਰੀਜਨਲ ਕਾਰ, ਪਹਿਲੇ ਨਾਂ ਦੀ, ਫਸਟ ਓਨਰ ਦੀ ਕਾਰ ਆ ਜੀ। ਸੋ ਅੱਗੇ ਮੇਰੇ ਵੀਰ ਜਿਹੜੇ SWIFT ਮੰਗਦੇ ਸੀ ਜੀ, ਲਓ ਜੀ, SWIFT ਵੀ ਆਪਣੇ ਕੋਲ ਆ ਗਈ ਹੈ ਜੀ ਇੱਕ 20 ਮਾਡਲ, 20 ਮਾਡਲ ਆ ਗਈ ਹੈ ਜੀ। PB 65 Mohali ਦਾ ਨੰਬਰ, ਨਾਲ ਅਲੋਏ ਟਾਇਰ ਲੱਗੇ ਐਕਸਟਰਾ, ਬਹੁਤ ਹੀ ਸੋਹਣੀ। 20 ਮਾਡਲ, ਚੱਲੀ ਸਿਰਫ 31,000, 31,000 ਏਜੰਸੀ ਰਿਕਾਰਡ ਨਾਲ ਚੱਲੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਹੈ ਜੀ। ਔਰ ਸੀਟ ਕਵਰ ਐਕਸਟਰਾ ਲੱਗੇ ਹੋਏ, ਚੈੱਕ ਕਰੋ ਜੀ। ਮੈਨੂਅਲ ਚ ਕਾਰ ਔਰ ਅੰਦਰੋਂ ਬਿਲਕੁਲ ਸਾਫ਼ ਕਾਰ ਹੈ ਜੀ। VXI ਵਾਲਾ ਵੇਰੀਐਂਟ ਆ ਔਰ ਫੁੱਲ ਕਾਰ ਓਰੀਜਨਲ, ਪਹਿਲੇ ਨਾਂ ਦੀ, ਫਸਟ ਓਨਰ ਦੀ ਕਾਰ। ਪੂਰਾ ਨੰਬਰ ਨੋਟ ਕਰੋ ਜੀ, PB 65 AX 8785 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਕਾਰ ਦੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਜੀ 6,55,000 ਕਾਰ ਦੀ ਪ੍ਰਾਈਸ ਲਿਸਟ ਆ। ਕਾਰ ਮੇਰੇ ਵੀਰਾਂ ਦੇ ਦੇਵਾਂਗੇ ਜੀ ਓਨਲੀ 6.5 ਲੱਖ ਰੁਪਏ 'ਚ, ਓਨਲੀ 6.5 ਲੱਖ ਰੁਪਏ 'ਚ ਦੇ ਦੇਵਾਂਗੇ ਜੀ। ਸੋ ਅੱਗੇ ਆ ਗਈ ਹੈ ਜੀ XUV 300, ਫਿਰ ਆਟੋਮੈਟਿਕ ਦੇ ਵਿੱਚ। ਜਿਹੜੇ ਮੇਰੇ ਵੀਰ ਡਿਮਾਂਡ ਕਰਦੇ ਸੀ, ਆਟੋਮੈਟਿਕ ਵਿੱਚ ਲੈ ਕੇ ਆ ਗਏ XUV 300। ਸੋ 23 ਮਾਡਲ ਆ ਕਾਰ, ਸਿਰਫ ਚੱਲੀ ਹੋਈ ਹੈ ਜੀ 22,000 ਕਿਲੋਮੀਟਰ, ਡੀਜ਼ਲ ਵਰਜ਼ਨ ਦੇ ਵਿੱਚ ਕਾਰ ਹੈ ਜੀ। ਔਰ ਚੈੱਕ ਕਰੋ, ਸੀਟ ਕਵਰ ਐਕਸਟਰਾ ਲੱਗੇ ਹੋਏ, ਆਟੋਮੈਟਿਕ ਵਰਜ਼ਨ ਦੇ ਵਿੱਚ ਕਾਰ ਹੈ ਜੀ। ਔਰ ਸਕਰੀਨ ਵਿੱਚ ਲੱਗੀ ਹੋਈ ਸਨਰੂਫ ਵਾਲਾ ਵੇਰੀਐਂਟ। ਔਰ ਚੈੱਕ ਕਰੋ ਗੱਡੀ ਦੀ ਅੰਦਰੋਂ ਲੁੱਕ, ਬਿਲਕੁਲ ਸਾਫ condition the car, neat and clean ਕਾਰ ਖੜੀ ਹੈ ਜੀ ਔਰ ਫੁੱਲ ਓਰੀਜਨਲ ਕਾਰ ਹੈ ਜੀ। ਔਰ ਨੰਬਰ ਰਾਜਪੁਰੇ ਦਾ ਲੱਗਾ ਜੀ, PB 39L 2626 number. Check ਕਰੋ, ਨੰਬਰ ਵੀ ਬੜਾ ਪਿਆਰਾ ਲੱਗਾ ਜੀ ਕਾਰ ਨੂੰ। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਜੀ 10,90,000 ਪ੍ਰਾਈਸ ਹੈ ਜੀ। ਆਟੋਮੈਟਿਕ W6 ਵਾਲਾ ਵੇਰੀਐਂਟ, 23 ਮਾਡਲ, 22,000 ਚੱਲੀ, ਡੀਜ਼ਲ ਦੇ ਵਿੱਚ ਕਾਰ ਦੇ ਦੇਵਾਂਗੇ ਜੀ 10,70,000 ਰੁਪਏ 'ਚ ਮੇਰੇ ਵੀਰਾਂ ਨੂੰ ਔਨ ਰੋਡ। ਫਸਟ ਓਨਰ ਦੀ ਕਾਰ ਔਰ ਪੂਰੀ ਕਾਰ ਆਲ ਓਰੀਜਨਲ ਆ ਜੀ। ਸੋ ਅੱਗੇ ਆ ਗਈ ਹੈ ਜੀ CRETA. ਲਓ ਜੀ, ਜਿਹੜੇ ਮੇਰੇ ਵੀਰ CRETA ਦੀ ਡਿਮਾਂਡ ਕਰਦੇ ਸੀ, ਆਪਣੇ ਕੋਲ SX optional ਲੈ ਕੇ ਆ ਗਏ ਡੀਜ਼ਲ ਵਰਜ਼ਨ ਦੇ ਵਿੱਚ ਔਰ ਆਟੋਮੈਟਿਕ ਦੇ ਵਿੱਚ ਕਾਰ ਆ ਜੀ। 21 ਮਾਡਲ, ਕਾਰ ਚੱਲੀ ਆ ਸਿਰਫ 50,000 ਕਿਲੋਮੀਟਰ। ਡੀਜ਼ਲ ਵਰਜ਼ਨ ਦੇ ਵਿੱਚ 21 ਮਾਡਲ ਹੈ ਜੀ, 50,000 ਚੱਲੀ, ਸੀਟ ਕਵਰ ਐਕਸਟਰਾ ਲੱਗੇ ਔਰ ਪੁਸ਼ ਬਟਨ ਟੌਪ ਮਾਡਲ ਆ, 50,000 ਚੱਲੀ ਏਜੰਸੀ ਰਿਕਾਰਡ ਨਾਲ। ਆਟੋਮੈਟਿਕ ਦੇ ਵਿੱਚ ਟੌਪ ਮਾਡਲ ਆ ਜੀ SX, ਫੁੱਲ ਸਨਰੂਫ ਆ ਕਾਰ ਵਿੱਚ ਜੀ। ਔਰ ਬਿਲਕੁਲ ਸਾਫ ਕੰਡੀਸ਼ਨ ਦੀ ਕਾਰ ਆ ਜੀ, bumper to bumper full original ਆ ਜੀ। ਨੰਬਰ ਲੱਗਾ ਜੀ PB 08 EB 0099 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਕਾਰ ਦੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਜੀ 16,25,000 ਕਾਰ ਦੀ ਪ੍ਰਾਈਸ ਲਿਸਟ ਆ ਜੀ। ਕਾਰ ਮੇਰੇ ਵੀਰਾਂ ਦੇ ਦੇਵਾਂਗੇ ਜੀ 16,10,000 ਰੁਪਏ 'ਚ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, 16,10,000 ਰੁਪਏ 'ਚ ਕਾਰ ਦੇਵਾਂਗੇ। ਬਾਕੀ ਹੋਰ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ ਜੀ ਆਪਣੇ ਵੀਰ ਭਰਾਵਾਂ ਦਾ। ਸੋ ਅੱਗੇ ਚੱਲਦੇ ਹਾਂ ਜੀ GRAND VITARA ਵੱਲ। ਲਓ ਜੀ, GRAND VITARA ਮੇਰੇ ਵੀਰਾਂ ਲਈ ਲੈ ਕੇ ਆ ਗਏ ਆ। ਸੋ ਇਹ ਆ ਗਿਆ ਜੀ 23 model, smart hybrid delta Grand Vitara 23 model, PB 08 ਲੱਗਾ ਨੰਬਰ ਜਲੰਧਰ ਏਰੀਏ ਦਾ ਔਰ ਬਹੁਤ ਹੀ ਸੋਹਣੀ ਕਾਰ ਆ, 23 ਮਾਡਲ ਹੈ। ਔਰ ਦੇਖ ਸਕਦੇ ਹੋ ਜੀ ਕੰਡੀਸ਼ਨ ਵਾਈਜ਼ ਚੱਲੀ ਹੋਈ, ਇੱਕ ਵਾਰੀ ਤੁਹਾਨੂੰ ਮੀਟਰ ਰੀਡਿੰਗ ਚੈੱਕ ਕਰਾ ਦਿੰਦੇ ਆ ਜੀ। 12,000 ਕਿਲੋਮੀਟਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ, ਮੈਨੂਅਲ ਦੇ ਵਿੱਚ ਕਾਰ ਆ ਔਰ ਬਹੁਤ ਹੀ ਸੋਹਣੀ ਕਾਰ ਦੀ ਕੰਡੀਸ਼ਨ, ਬਿਲਕੁਲ ਸਾਫ਼ ਨੀਟ ਐਂਡ ਕਲੀਨ ਕਾਰ ਹੈ ਜੀ। ਹਾਈਬ੍ਰਿਡ ਵਿੱਚ, ਸਮਾਰਟ ਹਾਈਬ੍ਰਿਡ ਚ ਕਾਰ, PB 08 FF 6425 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਹੋ ਜੀ 14,35,000 ਕਾਰ ਦੀ ਪ੍ਰਾਈਸ ਹੈ ਜੀ। ਔਰ ਕਾਰ ਦੇ ਦੇਵਾਂਗੇ ਮੇਰੇ ਵੀਰਾਂ ਨੂੰ 14,20,000 ਰੁਪਏ 'ਚ। ਔਰ ਫੁੱਲ ਕਾਰ ਆਲ ਓਰੀਜਨਲ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੀ ਖੜੀ ਆ ਆਪਣੇ ਕੋਲ ਜੀ। ਸੋ ਅੱਗੇ ਆ ਗਈ ਹੈ ਜੀ VERNA। ਲਓ ਜੀ, VERNA ਨਵੀਂ ਸ਼ੇਪ 'ਚ ਮੇਰੇ ਵੀਰਾਂ ਲਈ ਲੈ ਕੇ ਆ ਗਏ। PB 26 ਲੱਗਾ ਨੰਬਰ ਕਾਰ ਨੂੰ ਔਰ ਮਾਡਲ ਆ ਗਿਆ 23, SX model ਆ, ਸਨਰੂਫ ਵਾਲਾ, ਪੈਟਰੋਲ ਵਰਜ਼ਨ ਦੇ ਵਿੱਚ। ਔਰ ਕਾਰ ਸਿਰਫ ਚੱਲੀ ਹੋਈ ਹੈ ਜੀ 4000 ਕਿਲੋਮੀਟਰ। ਚੈੱਕ ਕਰੋ ਗੱਡੀ ਦਾ ਅੰਦਰੋਂ ਇੰਟੀਰੀਅਰ, ਬਿਲਕੁਲ ਸਾਫ਼ ਇੰਟੀਰੀਅਰ ਗੱਡੀ ਦਾ, ਟੌਪ ਮਾਡਲ, ਸਨਰੂਫ ਵਾਲਾ, ਪੁਸ਼ ਬਟਨ ਸਟਾਰਟ।
ਚੈੱਕ ਕਰ ਸਕਦੇ ਹੋ। ਔਰ ਬਿਲਕੁਲ ਨੀਟ ਐਂਡ ਕਲੀਨ ਕਾਰ ਖੜੀ ਹੈ ਜੀ ਆਪਣੇ ਕੋਲ, ਬੰਪਰ ਟੂ ਬੰਪਰ ਫੁੱਲ ਸਾਫ਼ ਕਾਰ ਆ। ਨੰਬਰ ਲੱਗਾ ਜੀ PB 26 J 8402, number ਵੀ ਵਧੀਆ ਲੱਗਾ ਜੀ, ਖੰਨੇ ਏਰੀਆ ਦਾ ਨੰਬਰ ਲੱਗਾ ਕਾਰ ਨੂੰ। ਔਰ ਪ੍ਰਾਈਸ ਦੇ ਸਕਦੇ ਹੋ ਜੀ 12,65,000 ਕਾਰ ਦੀ ਪ੍ਰਾਈਸ ਲਿਸਟ ਆ ਜੀ। ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ 12 ਲੱਖ ਔਰ 50,000 ਰੁਪਏ 'ਚ, ਔਰ ਪਹਿਲੇ ਨਾਂ ਦੀ ਕਾਰ, ਫਸਟ ਓਨਰ ਦੀ। ਸੋ ਅੱਗੇ ਜਿਹੜੇ ਮੇਰੇ ਵੀਰ SWIFT ਦੀ ਡਿਮਾਂਡ ਕਰਦੇ ਸੀ, ਲਓ ਜੀ ਮੇਰੇ ਵੀਰਾਂ ਵਾਸਤੇ ਪੁਰਾਣੀ ਸ਼ੇਪ ਦੀ SWIFT ਲੈ ਕੇ ਆ ਗਏ। PB 08, petrol version ਦੇ ਵਿੱਚ ਕਾਰ ਆ ਔਰ ਮਾਡਲ ਆ ਗਿਆ 17, LXI optional variant ਆ ਜੀ, 17 ਮਾਡਲ। ਔਰ ਦੇਖੋ, ਬਹੁਤ ਹੀ ਸਾਫ਼ ਕਾਰ, ਸੀਟ ਕਵਰ ਲੱਗੇ, ਮੈਨੂਅਲ ਦੇ ਵਿੱਚ ਔਰ ਕਾਰ ਚੱਲੀ ਹੋਈ ਹੈ ਜੀ ਸਿਰਫ 30,866 ਕਿਲੋਮੀਟਰ। 17 ਮਾਡਲ, 30,000 ਕਿਲੋਮੀਟਰ ਚੱਲੀ, ਕੰਪਨੀ ਰਿਕਾਰਡ ਨਾਲ, ਕੋਈ ਮੀਟਰ ਬੈਕ ਨਹੀਂ। ਔਰ ਨੰਬਰ ਜਲੰਧਰ ਦਾ PB 08 DU 2847 ਲੱਗਾ ਜੀ ਕਾਰ ਨੂੰ ਨੰਬਰ SWIFT ਨੂੰ। ਔਰ ਜੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਹੋ 5,15,000, 17 ਮਾਡਲ ਦੀ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ। ਕਾਰ ਦੇ ਦੇਵਾਂਗੇ ਜੀ ਸਿਰਫ 5 ਲੱਖ ਰੁਪਏ 'ਚ ਮੇਰੇ ਵੀਰਾਂ ਨੂੰ। ਔਰ ਫੁੱਲ ਕਾਰ ਸਾਫ਼, ਓਰੀਜਨਲ ਔਰ ਪਹਿਲੇ ਨਾਂ ਦੀ, ਫਸਟ ਓਨਰ ਦੀ ਕਾਰ ਆ ਜੀ। ਸੋ ਅੱਗੇ ਚੱਲਦੇ ਹਾਂ ਜੀ। ਅੱਗੇ ਜਿਹੜੇ ਮੇਰੇ ਵੀਰ ਡਿਜ਼ਾਇਰ ਆਟੋਮੈਟਿਕ ਦੀ ਡਿਮਾਂਡ ਕਰਦੇ ਸੀ, ਸੋ ਡਿਜ਼ਾਇਰ ਲੈ ਕੇ ਆ ਗਏ ਜੀ VXI ਵਾਲਾ ਵੇਰੀਐਂਟ, ਆਟੋਮੈਟਿਕ ਦੇ ਵਿੱਚ, 19 ਮਾਡਲ ਔਰ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ। ਕਾਰ ਸਿਰਫ 11,000 ਕਿਲੋਮੀਟਰ ਚੱਲੀ ਆ। ਔਰ ਇੰਟੀਰੀਅਰ ਚੈੱਕ ਕਰੋ ਜੀ ਕਾਰ ਦਾ, ਬਹੁਤ ਹੀ ਸੋਹਣਾ ਇੰਟੀਰੀਅਰ, ਸੀਟ ਕਵਰ ਵਗੈਰਾ ਲੱਗੇ, ਆਟੋਮੈਟਿਕ ਵਰਜ਼ਨ ਦੇ ਵਿੱਚ ਕਾਰ ਸਿਰਫ 11,000 ਕਿਲੋਮੀਟਰ ਚੱਲੀ ਹੋਈ ਔਰ ਪੂਰੀ ਕਾਰ ਅੰਦਰੋਂ ਨੀਟ ਐਂਡ ਕਲੀਨ ਕਾਰ ਆ, ਸਾਫ਼ ਕੰਡੀਸ਼ਨ ਦੀ ਆਪਣੇ ਕੋਲ ਖੜੀ ਆ ਡਿਜ਼ਾਇਰ VXI automatic ਦੇ ਵਿੱਚ। ਔਰ ਚੈੱਕ ਕਰੋ ਨੰਬਰ ਪਟਿਆਲੇ ਦਾ PB 11 CR 2359 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਹੋ ਜੀ 7,10,000 ਕਾਰ ਦੀ ਪ੍ਰਾਈਸ ਲੱਗੀ ਹੋਈ ਹੈ ਜੀ। ਕਾਰ ਦਵਾਂਗੇ ਜੀ ਮੇਰੇ ਵੀਰਾਂ ਨੂੰ 6,90,000 ਰੁਪਏ ਦੇ ਵਿੱਚ ਔਰ ਫੁੱਲ ਕਾਰ ਓਰੀਜਨਲ, ਸਾਫ਼, ਪਹਿਲੇ ਨਾਂ ਦੀ ਕਾਰ ਆ ਜੀ। ਸੋ ਅੱਗੇ ਚੱਲਦੇ ਹਾਂ ਜੀ ਮੇਰੇ ਵੀਰਾਂ ਨੂੰ ਲੈ ਕੇ। ਲਓ ਜੀ, ਅੱਗੇ ਫਿਰ ਆ ਗਈ ਆਟੋ। ਅੱਗੇ SWIFT ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ 11 ਮਾਡਲ, PB 65 ਲੱਗਾ ਨੰਬਰ, ਮੋਹਾਲੀ ਏਰੀਆ ਦਾ, 11 ਮਾਡਲ ਆ। ਕਾਰ ਚੱਲੀ ਹੋਈ ਹੈ ਜੀ 86,000 ਕਿਲੋਮੀਟਰ ਔਰ ਫਸਟ ਓਨਰ ਦੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ। ਔਰ ਇੰਟੀਰੀਅਰ ਚੈੱਕ ਕਰੋ ਜੀ, ਸੀਟ ਕਵਰ ਲੱਗੇ, ਮੈਟ ਲੱਗੇ ਹੋਏ ਔਰ ਮੈਨੂਅਲ ਦੇ ਵਿੱਚ ਕਾਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆ ਜੀ, ਨੀਟ ਐਂਡ ਕਲੀਨ ਕਾਰ ਆ ਔਰ ਫੁੱਲ ਕਾਰ ਓਰੀਜਨਲ ਆ ਜੀ, VXI ਵਾਲਾ ਵੇਰੀਐਂਟ। ਔਰ ਨੰਬਰ ਪੂਰਾ ਨੋਟ ਕਰੋ ਜੀ, PB 65 Q 0279 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ ਜੀ 3,60,000 ਕਾਰ ਦੀ ਪ੍ਰਾਈਸ ਲਿਸਟ ਆ, 11 ਮਾਡਲ VXI ਵਾਲਾ ਵੇਰੀਐਂਟ, ਕਾਰ ਦੇ ਦੇਵਾਂਗੇ ਜੀ ਸਿਰਫ 3 ਲੱਖ ਔਰ 45,000 ਰੁਪਏ ਚ ਮੇਰੇ ਵੀਰਾਂ ਨੂੰ, ਜਿਹੜਾ ਆਪਣੀ ਵੀਡੀਓ ਦੇਖ ਆਊਗਾ। 3.45 ਚ ਕਾਰ ਦੇ ਦੇਵਾਂਗੇ, 11 ਮਾਡਲ ਔਰ ਆਲ ਓਰੀਜਨਲ ਫਸਟ ਓਨਰ ਦੀ ਕਾਰ ਆ ਜੀ ਮੇਰੇ ਵੀਰਾਂ ਵਾਸਤੇ ਲੈ ਕੇ।
ਔਰ ਅੱਗੇ ਚੱਲਦੇ ਹਾਂ ਜੀ ਮੇਰੇ ਵੀਰਾਂ ਨੂੰ ਲੈ ਕੇ। ਸੋ ਅੱਗੇ ਫਿਰ SWIFT ਲੈ ਕੇ ਆ ਗਏ ਆਟੋਮੈਟਿਕ, VXI automatic, 23 model ਔਰ ਸਿਰਫ 11,700 ਕਿਲੋਮੀਟਰ ਚੱਲੀ ਹੋਈ ਕਾਰ ਪੈਟਰੋਲ ਵਰਜ਼ਨ ਦੇ ਵਿੱਚ। ਔਰ ਚੈੱਕ ਕਰੋ, ਸੀਟ ਕਵਰ ਵਗੈਰਾ ਲੱਗੇ ਹੋਏ ਆ ਜੀ, ਸਕਰੀਨ ਵਿੱਚ ਲੱਗੀ ਹੋਈ, ਐਕਸਟਰਾ ਸਕਰੀਨ ਲੱਗੀ ਹੋਈ ਹੈ ਜੀ। VXI ਵਾਲਾ ਵੇਰੀਐਂਟ, ਬੈਕ ਕੈਮਰਾ ਵਗੈਰਾ ਸਾਰਾ ਕੁਝ ਵਿੱਚ ਲੱਗਾ ਹੋਇਆ ਔਰ ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆਪਣੇ ਕੋਲ ਖੜੀ। ਨੰਬਰ ਲੱਗਾ ਜੀ PB 37K 303, 3003 ਲੱਗਾ ਜੀ ਕਾਰ ਨੂੰ ਨੰਬਰ। ਔਰ ਰੇਟ ਦੇ ਸਕਦੇ ਹੋ ਜੀ 8,20,000 ਕਾਰ ਦੀ ਪ੍ਰਾਈਸ ਲਿਸਟ ਆ। ਕਾਰ ਦੇ ਦੇਵਾਂਗੇ ਸਿਰਫ 8 ਲੱਖ ਰੁਪਏ ਚ ਮੇਰੇ ਵੀਰਾਂ ਨੂੰ। ਨੰਬਰ ਬੜਾ ਪਿਆਰਾ, PB 37K 3003 ਲੱਗਾ ਜੀ ਕਾਰ ਨੂੰ ਨੰਬਰ ਔਰ ਪਹਿਲੇ ਨਾਂ ਦੀ ਕਾਰ ਹੈ ਜੀ। ਸੋ ਅੱਗੇ SWIFT ਆ ਗਈ ਹੈ ਜੀ ਫਿਰ 23 ਮਾਡਲ, 23 ਮਾਡਲ VXI, ਇਹ ਵੀ ਸਿਰਫ 11,900 ਚੱਲੀ ਹੋਈ ਹੈ ਔਰ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ ਜੀ, ਮੈਨੂਅਲ ਦੇ ਵਿੱਚ। ਔਰ ਸੀਟ ਕਵਰ ਲੱਗੇ ਹੋਏ, ਚੈੱਕ ਕਰੋ, ਮੈਟ ਲੱਗੇ ਹੋਏ ਔਰ ਅੰਦਰੋਂ ਪੂਰੀ ਕਾਰ ਆਲ ਓਰੀਜਨਲ ਔਰ ਆਰਮ ਰੈਸਟ ਵਿੱਚ ਲੱਗਾ ਹੋਇਆ ਜੀ ਔਰ ਬਿਲਕੁਲ ਜੈਨੂਇਨ ਚੱਲੀ ਹੈ ਕੰਪਨੀ ਰਿਕਾਰਡ ਨਾਲ ਜੀ। ਨੰਬਰ ਪਟਿਆਲੇ ਦਾ, PB 11 DF 2574 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਕਾਰ ਦੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇ ਸਕਦੇ 7,75,000 ਕਾਰ ਦੀ ਪ੍ਰਾਈਸ ਲਿਸਟ ਹੈ ਜੀ। ਕਾਰ ਮੇਰੇ ਵੀਰਾਂ ਦੇ ਦੇਵਾਂਗੇ ਜੀ 7,60,000 ਰੁਪਏ 'ਚ ਔਰ ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆਪਣੇ ਕੋਲ ਖੜੀ ਹੈ ਜੀ, SWIFT ਫਸਟ ਓਨਰ ਦੀ। ਜਿਹੜੇ ਮੇਰੇ NRI ਵੀਰ ਭਰਾ ਬਾਹਰੋਂ ਵੀਡੀਓ ਨੂੰ ਦੇਖ ਰਹੇ ਆ, ਸੋ ਆਟੋਮੈਟਿਕ ਕਾਰਾਂ ਨੂੰ ਜ਼ਿਆਦਾ ਲਾਈਕ ਕਰਦੇ ਆ, ਮੇਰੇ ਵੀਰਾਂ ਵਾਸਤੇ ਲੈ ਕੇ ਆ ਗਏ ਆ ਜੀ 23 ਮਾਡਲ SWIFT ZXI, 23 model, ਸਿਰਫ 8000 ਕਿਲੋਮੀਟਰ ਚੱਲੀ ਹੋਈ ਔਰ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਹੈ ਜੀ। ਔਰ ਚੈੱਕ ਕਰੋ, ZXI push button start ਵਾਲਾ ਵੇਰੀਐਂਟ ਹੈ ਜੀ, ਆਟੋਮੈਟਿਕ ਦੇ ਵਿੱਚ, ਸਕਰੀਨ ਵਿੱਚ ਲੱਗੀ ਹੋਈ, ਮੈਟ ਲੱਗੇ ਹੋਏ ਕਾਰ 'ਚ ਔਰ ਮੈਟਿੰਗ ਹੋਈ ਪਈ ਹੈ ਜੀ। ਔਰ ਬਹੁਤ ਹੀ ਸੋਹਣੀ ਕਾਰ ਦੀ ਕੰਡੀਸ਼ਨ ਆ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆ ਜੀ, ਫਸਟ ਓਨਰ ਦੀ। ਔਰ ਚੈੱਕ ਕਰੋ ਜੀ, ਨੰਬਰ ਲੱਗਾ ਲੁਧਿਆਣੇ ਦਾ, PB 10 JH 2136 ਲੱਗਾ ਨੰਬਰ, ਨਾਲ ਅਲਾਏ ਆ ਜਾਂਦੇ ਜੀ ਇਹਦੇ ਵਿੱਚ ZXI ਵਿੱਚ। ਔਰ ਜੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਜੀ 8,60,000 ਕਾਰ ਦੀ ਪ੍ਰਾਈਸ ਹੈ। ਕਾਰ ਮੇਰੇ ਵੀਰਾਂ ਦੇ ਦੇਵਾਂਗੇ ਸਿਰਫ 8,40,000 ਰੁਪਏ 'ਚ, ਆਲ ਓਰੀਜਨਲ ਕਾਰ ਔਰ ਪਹਿਲੇ ਨਾਂ ਦੀ ਫਸਟ ਓਨਰ ਦੀ ਕਾਰ ਹੈ ਜੀ। ਅੱਗੇ ਚੱਲਦੇ ਲੈ ਕੇ ਮੇਰੇ ਵੀਰਾਂ ਨੂੰ ਜੀ। ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਹਾਂ ਜੀ ਫਰੋਂਕਸ ਆਟੋਮੈਟਿਕ। ਫਰੋਂਕਸ ਦੀ ਡਿਮਾਂਡ ਆਉਂਦੀ ਸੀ, 23 ਮਾਡਲ ਲੈ ਕੇ ਆ ਗਏ ਹਾਂ। ਕਾਰ ਸਿਰਫ ਚੱਲੀ ਹੋਈ ਹੈ ਜੀ 25,000 ਕਿਲੋਮੀਟਰ, ਫਸਟ ਓਨਰ ਦੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ। ਔਰ ਚੈੱਕ ਕਰ ਸਕਦੇ ਹੋ ਗੱਡੀ ਦਾ ਇੰਟੀਰੀਅਰ, ਆਟੋਮੈਟਿਕ ਦੇ ਵਿੱਚ ਕਾਰ, ਸੀਟ ਕਵਰ ਲੱਗੇ ਹੋਏ ਆ ਜੀ ਔਰ ਡੈਲਟਾ ਪਲੱਸ ਵਾਲਾ ਵੇਰੀਐਂਟ ਆ। ਬਿਲਕੁਲ ਨੀਟ ਐਂਡ ਕਲੀਨ ਕਾਰ, ਸਾਫ਼ ਕਾਰ ਖੜੀ ਹੈ ਜੀ ਆਪਣੇ ਕੋਲ। ਨੰਬਰ ਦੇਖੋ ਕਿੰਨਾ ਪਿਆਰਾ ਲੱਗਾ ਜੀ, PB 07 CD 9777, ਤਿੰਨੇ ਹੀ ਸਾਤੇ। ਔਰ ਆਪਾਂ ਜੇ ਇਹਦੀ ਰੇਟ ਦੀ ਗੱਲ ਕਰੀਏ, ਰੇਟ ਦੇ ਸਕਦੇ ਮੇਰੇ ਵੀਰ ਜੀ 9,25,000 ਕਾਰ ਦੀ ਪ੍ਰਾਈਸ ਲਿਸਟ ਆ, 23 ਮਾਡਲ ਆ ਜੀ। ਕਾਰ ਮੇਰੇ ਵੀਰਾਂ ਦੇ ਦੇਵਾਂਗੇ ਜੀ 9,10,000 ਰੁਪਏ ਚ ਓਨਲੀ। ਔਰ ਫੁੱਲ ਕਾਰ ਓਰੀਜਨਲ ਸਾਫ਼ ਕੰਡੀਸ਼ਨ ਦੀ ਕਾਰ ਖੜੀ ਹੈ ਜੀ ਆਪਣੇ ਕੋਲ। ਸੋ ਅੱਗੇ ਚੱਲਦੇ ਜੀ ਮੇਰੇ ਵੀਰਾਂ ਨੂੰ ਲੈ ਕੇ।
ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ i20 ਆਸਤਾ ਆਪਸ਼ਨਲ, 23 ਮਾਡਲ ਲੈ ਕੇ ਆ ਗਏ ਜੀ। ਔਰ ਨਾਲ ਅਲੋਏ ਟਾਇਰ ਲੱਗੇ ਹੋਏ ਆ ਜੀ ਬਹੁਤ ਹੀ ਸੋਹਣੇ ਪਲਾਟੀ ਦੇ ਅਲੋਏ ਟਾਇਰ ਲੱਗੇ ਐਕਸਟਰਾ। ਔਰ ਟੌਪ ਮਾਡਲ ਆ ਜੀ 23, ਸਿਰਫ 16,000 ਕਿਲੋਮੀਟਰ ਚੱਲੀ ਹੋਈ, ਆਸਤਾ ਆਪਸ਼ਨਲ ਆਟੋਮੈਟਿਕ ਵਰਜ਼ਨ ਵਿੱਚ। ਚੈੱਕ ਕਰ ਸਕਦੇ ਹੋ, ਕੰਪਨੀ ਰਿਕਾਰਡ ਨਾਲ ਚੱਲੀ ਹੋਈ 16,000 ਕਿਲੋਮੀਟਰ, ਪੁਸ਼ ਬਟਨ ਸਟਾਰਟ ਆ ਜੀ। ਔਰ ਸਨਰੂਫ ਵਾਲਾ ਵੇਰੀਐਂਟ ਹੈ ਜੀ ਆਟੋਮੈਟਿਕ ਦੇ ਵਿੱਚ। ਔਰ ਬਹੁਤ ਹੀ ਸੋਹਣੀ ਕਾਰ ਦੀ ਕੰਡੀਸ਼ਨ ਆ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆ, ਨਵੀਂ ਸ਼ੇਪ ਆ ਜੀ ਕਾਰ ਦੀ। ਔਰ ਟੌਪ ਮਾਡਲ, ਨੰਬਰ ਲੱਗਾ ਜੀ PB 27J 2056 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਤੁਹਾਨੂੰ ਦਿਖਾ ਦਿੰਦੇ ਜੀ, 9,70,000 ਕਾਰ ਦੀ ਪ੍ਰਾਈਸ ਲੱਗੀ ਹੈ ਜੀ। ਕਾਰ ਮੇਰੇ ਵੀਰਾਂ ਦੇ ਦੇਵਾਂਗੇ 9,50,000 ਰੁਪਏ 'ਚ। ਔਰ ਫੁੱਲ ਕਾਰ ਸਾਫ਼, ਪਹਿਲੇ ਨਾਂ ਦੀ, ਫਸਟ ਓਨਰ ਦੀ ਕਾਰ ਹੈ ਜੀ। ਸੋ ਅੱਗੇ ਆ ਗਈ ਹੈ ਜੀ i20 23 model, sports variant ਲੈ ਕੇ ਆ ਗਏ, PB 39 Rajpur area number ਲੱਗਾ ਜੀ। ਔਰ ਐਕਸਟਰਾ ਅਲੋਏ ਟਾਇਰ ਲੱਗੇ, 23 ਮਾਡਲ, ਸਿਰਫ 24,000 ਕਿਲੋਮੀਟਰ ਚੱਲੀ ਹੋਈ ਹੈ ਜੀ ਏਜੰਸੀ ਰਿਕਾਰਡ ਨਾਲ। ਔਰ ਚੈੱਕ ਕਰੋ, ਮੈਟਿੰਗ ਗੱਡੀ ਵਿੱਚ ਹੋਈ ਪਈ, ਮੈਨੂਅਲ ਚ ਕਾਰ, 24,000 ਕਿਲੋਮੀਟਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ। ਔਰ ਸਪੋਰਟਸ ਵਾਲਾ ਵੇਰੀਐਂਟ ਹੈ ਜੀ, ਮੈਨੂਅਲ ਚ ਕਾਰ ਔਰ ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਖੜੀ ਹੈ ਆਪਣੇ ਕੋਲ। ਸਿਲਵਰ ਜਿਹਾ ਕਲਰ ਹੈ ਜੀ ਕਾਰ ਦਾ। ਨੰਬਰ ਜੀ PB 39L 1509 ਲੱਗਾ ਹੋਇਆ ਨੰਬਰ। ਔਰ ਜੇ ਆਪਾਂ ਰੇਟ ਦੀ ਗੱਲ ਕਰੀਏ ਕਾਰ ਦੀ, ਰੇਟ ਦੇ ਸਕਦੇ ਜੀ, 23 ਮਾਡਲ, 24,000 ਚੱਲੀ, 8 ਲੱਖ ਕਾਰ ਦੀ ਪ੍ਰਾਈਸ ਹੈ ਜੀ। ਕਾਰ ਮੇਰੇ ਵੀਰਾਂ ਦੇ ਦੇਵਾਂਗੇ 7,80,000 ਰੁਪਏ 'ਚ। ਔਰ ਫੁੱਲ ਕਾਰ ਸਾਫ਼, ਓਰੀਜਨਲ ਔਰ ਫਸਟ ਓਨਰ ਦੀ ਕਾਰ ਹੈ ਜੀ। ਅੱਗੇ ਆ ਗਈ ਹੈ ਜੀ BREEZA VDI optional diesel version ਦੇ ਵਿੱਚ, 18 ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਲਈ ਜੀ। ਔਰ ਕਾਰ ਸਿਰਫ ਚੱਲੀ ਹੋਈ ਹੈ ਜੀ 24,000 ਕਿਲੋਮੀਟਰ, ਏਜੰਸੀ ਰਿਕਾਰਡ ਨਾਲ 24,000 ਕਿਲੋਮੀਟਰ ਸਿਰਫ ਚੱਲੀ ਹੋਈ ਕਾਰ ਹੈ ਜੀ। 18 ਮਾਡਲ ਹੈ, VDI optional, manual ਦੇ ਵਿੱਚ ਕਾਰ। ਔਰ ਬਹੁਤ ਹੀ ਸੋਹਣੀ ਕਾਰ ਦੀ ਅੰਦਰੋਂ ਕੰਡੀਸ਼ਨ, ਨੀਟ ਐਂਡ ਕਲੀਨ ਕਾਰ ਆ ਬਿਲਕੁਲ ਜੀ। ਔਰ ਕੋਈ ਗੱਡੀ ਦਾ ਮੀਟਰ ਬੈਕ ਹੋਵੇ, ਕੋਈ ਗੱਡੀ ਮੇਜਰ ਐਕਸੀਡੈਂਟ ਹੋਵੇ, ਆਪਾਂ ਉਹਦੀ ਰਿਟਨ ਦੇ ਵਿੱਚ ਗਾਰੰਟੀ ਲੈ ਕੇ ਦਿੰਦੇ ਆ ਜੀ। ਔਰ ਨੰਬਰ PB 10 GU 4982 ਲੱਗਾ ਕਾਰ ਨੂੰ ਨੰਬਰ, VDI optional ਵਾਲਾ ਵੇਰੀਐਂਟ। ਔਰ ਕਾਰ ਦਾ ਰੇਟ ਹੈਗਾ ਜੀ 8,95,000, 18 ਮਾਡਲ ਹੈ। ਕਾਰ ਦੇ ਦੇਵਾਂਗੇ ਮੇਰੇ ਵੀਰਾਂ ਨੂੰ 8,80,000 ਰੁਪਏ 'ਚ। ਔਰ ਫੁੱਲ ਕਾਰ ਸਾਫ਼, ਫਸਟ ਓਨਰ ਦੀ, ਪਹਿਲੇ ਨਾਂ ਦੀ ਕਾਰ ਹੈ ਜੀ। ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ ਫਰੋਂਕਸ 23 ਮਾਡਲ ਔਰ ਸਿਗਮੇ ਵਾਲਾ ਵੇਰੀਐਂਟ ਆ ਗਿਆ ਜੀ, ਬੇਸ ਮਾਡਲ ਕਾਰ ਆ, PB 11 ਲੱਗਾ ਨੰਬਰ ਪਟਿਆਲੇ ਏਰੀਏ ਦਾ। ਔਰ 23 ਮਾਡਲ, ਸਿਰਫ 17,000 ਕਿਲੋਮੀਟਰ ਚੱਲੀ ਹੋਈ ਕਾਰ ਆ ਜੀ, ਏਜੰਸੀ ਰਿਕਾਰਡ ਨਾਲ 17,000 ਚੱਲੀ ਹੋਈ। ਔਰ ਚੈੱਕ ਕਰੋ, ਇਹਦੇ ਵਿੱਚ ਸਕਰੀਨ ਵਗੈਰਾ ਨਹੀਂ ਆਉਂਦੀ, ਸਕਰੀਨ ਇਹ 'ਚ ਲੱਗੀ ਹੋਈ ਹੈ ਜੀ। ਔਰ ਸਪੀਕਰ ਵਗੈਰਾ ਵੀ ਨਹੀਂ ਆਉਂਦੇ, ਉਹ ਵੀ ਵਿੱਚ ਲੱਗੇ ਹੋਏ ਆ ਜੀ। ਸੋ ਬਿਲਕੁਲ ਜੈਨੂਅਨ ਚੱਲੀ ਹੋਈ, ਸਾਫ਼ ਕੰਡੀਸ਼ਨ ਦੀ ਕਾਰ ਆ ਔਰ ਆਲ ਓਰੀਜਨਲ ਕਾਰ ਜੀ, ਫਸਟ ਓਨਰ ਦੀ, ਪਹਿਲੇ ਨਾਂ ਦੀ ਕਾਰ। ਨੰਬਰ ਚੈੱਕ ਕਰੋ ਜੀ, PB 11 DD 8890 ਲੱਗਾ ਜੀ ਕਾਰ ਨੂੰ ਨੰਬਰ। ਔਰ ਬਿਲਕੁਲ bumper to bumper full original car. ਔਰ ਕਾਰ ਦਾ ਰੇਟ ਹੈਗਾ ਜੀ 7,50,000। ਔਰ ਬੈਕ ਕੈਮਰਾ, ਟੱਚ ਪਲੇਅਰ ਸਾਰਾ ਕੁਝ ਲੱਗਾ ਹੋਇਆ ਜੀ। ਕਾਰ ਦੇ ਦੇਵਾਂਗੇ 7,30,000 ਰੁਪਏ ਚ ਮੇਰੇ ਵੀਰਾਂ ਨੂੰ ਫਰੋਂਕਸ, ਫਸਟ ਓਨਰ ਦੀ ਕਾਰ ਆ ਔਰ ਫੁੱਲ ਓਰੀਜਨਲ ਕਾਰ ਹੈ ਜੀ। ਸੋ ਅੱਗੇ ਆ ਗਿਆ ਜੀ XUV। ਲਓ ਜੀ, XUV 500 ਦੀ ਡਿਮਾਂਡ ਕਰਦੇ ਸੀ ਮੇਰੇ ਵੀਰ, 19 ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਲਈ। ਔਰ ਕਾਰ ਚੱਲੀ ਹੋਈ ਹੈ ਜੀ 73,000 ਕਿਲੋਮੀਟਰ, ਡੀਜ਼ਲ ਵਰਜ਼ਨ ਦੇ ਵਿੱਚ XUV 500।
ਔਰ ਚੈੱਕ ਕਰੋ, ਮੈਨੂਅਲ ਵਿੱਚ ਕਾਰ ਆ, ਸੀਟ ਕਵਰ ਲੱਗੇ ਹੋਏ ਲੈਦਰ ਦੇ ਬਹੁਤ ਹੀ ਪਿਆਰੇ ਔਰ ਗੱਡੀ 'ਚ ਮੈਟ ਲੱਗੇ ਹੋਏ ਆ ਜੀ। ਔਰ ਬਹੁਤ ਹੀ ਸੋਹਣੀ ਗੱਡੀ ਦੀ ਕੰਡੀਸ਼ਨ ਹੈ ਜੀ ਔਰ ਬਿਲਕੁਲ ਸਾਫ ਕੰਡੀਸ਼ਨ ਦੀ ਕਾਰ ਆਪਣੇ ਕੋਲ ਖੜੀ ਹੈ ਇਸ ਟਾਈਮ ਜੀ। ਔਰ ਬਾਕੀ ਦੇਖ ਸਕਦੇ ਮੇਰੇ ਵੀਰ ਭਰਾ ਬੈਕ ਤੋਂ ਗੱਡੀ ਦੀ ਲੁੱਕ, W7 ਵਾਲਾ ਵੇਰੀਐਂਟ ਹੈ ਜੀ ਇਹ। ਔਰ ਨੰਬਰ ਲੱਗਾ ਜੀ ਜਲੰਧਰ ਦਾ, PB08 EG 5698 ਲੱਗਾ ਜੀ ਕਾਰ ਨੂੰ ਨੰਬਰ। ਔਰ ਜੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਮੇਰੇ ਵੀਰ ਦੇਖ ਸਕਦੇ ਹੋ ਜੀ 11,35,000, 19 ਮਾਡਲ, 73,000 ਚੱਲੀ ਹੋਈ ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਸਿਰਫ 11,10,000 ਰੁਪਏ 'ਚ ਔਰ ਫਸਟ ਓਨਰ ਦੀ ਫੁੱਲ ਓਰੀਜਨਲ ਕਾਰ ਹੈ ਜੀ। ਸੋ ਅੱਗੇ ਫਿਰ ਆ ਗਈ ਫਰੋਂਕਸ। ਫਰੋਂਕਸ 23 ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਲਈ, ਡੈਲਟਾ ਪਲੱਸ ਵਾਲਾ ਵੇਰੀਐਂਟ, PB 20 ਲੱਗਾ ਨੰਬਰ, 26,000 ਕਿਲੋਮੀਟਰ ਚੱਲੀ ਹੋਈ ਫਸਟ ਓਨਰ ਦੀ ਕਾਰ। ਔਰ ਚੈੱਕ ਕਰੋ ਗੱਡੀ ਦਾ ਇੰਟੀਰੀਅਰ ਜੀ, ਬਹੁਤ ਹੀ ਸੋਹਣਾ ਇੰਟੀਰੀਅਰ, ਸੀਟ ਕਵਰ ਲੱਗੇ ਹੋਏ, ਮੈਨੂਅਲ ਚ ਕਾਰ, ਸਕਰੀਨ ਵਿੱਚ ਲੱਗੀ ਹੋਈ ਹੈ ਜੀ ਔਰ ਫੁੱਲ ਓਰੀਜਨਲ ਸਾਫ ਪਹਿਲੇ ਨਾਂ ਦੀ ਫਸਟ ਓਨਰ ਦੀ ਕਾਰ ਹੈ ਜੀ। ਔਰ ਨੰਬਰ ਨੋਟ ਕਰੋ, PB 20 E 9991 ਲੱਗਾ ਜੀ ਕਾਰ ਨੂੰ ਨੰਬਰ, 9991 ਨੰਬਰ ਵੀ ਵਧੀਆ। ਔਰ ਰੇਟ ਦੇ ਸਕਦੇ ਜੀ 8,50,000, 23 ਮਾਡਲ, ਡੈਲਟਾ ਪਲੱਸ ਵਾਲਾ ਵੇਰੀਐਂਟ, 26,000 ਚੱਲੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ, 8,50,000 ਰੇਟ ਆ ਜੀ, 8,30,000 ਰੁਪਏ 'ਚ ਮੇਰੇ ਵੀਰਾਂ ਨੂੰ ਕਾਰ ਦੇ ਦੇਵਾਂਗੇ ਜੀ। ਸੋ I hope ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ ਜੀ। ਔਰ ਸਾਰਾ ਸਟਾਕ ਖੜਾ ਆਪਣੇ ਕੋਲ ਕਾਰਾਂ ਦਾ, ਜਿਹੜੀ ਵੀ ਤੁਹਾਨੂੰ ਕਾਰ ਚਾਹੀਦੀ ਫੁੱਲ ਸਟਾਕ ਤੁਹਾਨੂੰ ਇਸ ਚੈਨਲ ਤੇ ਰੋਜ਼ ਡੇਲੀ ਦੇਖਣ ਨੂੰ ਮਿਲ ਜਾਇਆ ਕਰੂਗਾ। ਸੋ ਵੀਡੀਓ ਨੂੰ ਕਰ ਦਿਓ ਲਾਈਕ ਜਾਂਦੇ ਹੋਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਹੜੀ ਵੀ ਕਾਰ ਦਾ ਸਟਾਕ ਮੇਰੇ ਵੀਰ ਭਰਾ ਦੇਖਣਾ ਚਾਹੁੰਦੇ ਆ, ਨੀਚੇ ਕਮੈਂਟਾਂ 'ਚ ਦੱਸ ਦਿਆ ਕਰੋ, ਉਹੀ ਸਟਾਕ ਤੁਹਾਡੇ ਲਈ ਲੈ ਕੇ ਤੁਹਾਡਾ ਵੀਰ ਹਾਜ਼ਰ ਹੋ ਜਾਇਆ ਕਰੂਗਾ ਜੀ। ਸੋ ਚੰਗਾ ਜੀ, ਮਿਲਾਂਗੇ ਅਗਲੀ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।